ਜੀ।
ਆਪਣਾ ਪ੍ਰਿੰਸ ਹੈ ਮੇਰਾ ਨਾਮ। ਇਹ ਪਿੰਡ ਮੁਹਾਰ ਜਮਸ਼ੇਰ ਦੇ ਵਿੱਚ ਢਾਣੀ ਪੈਂਦੀ ਹੈ, ਢਾਣੀ ਰੇਤੇ ਵਾਲੀ। ਪਾਣੀ ਤਕਰੀਬਨ ਆ ਮੰਨ ਲਓ ਆ ਸਾਰੇ ਬੰਨ ਬੰਨੇ ਸੀ, ਪਾਣੀ ਨਾ ਬੰਨ ਬੰਨ ਦੇ ਚੜ੍ਹ ਆਉਣਾ ਸੀ। ਆ ਮਕਾਨ ਵੇਖਦੇ ਹੀ ਪਏ ਜੇ, ਡਿੱਗੇ ਹੋਏ ਨੇ ਜਿਹੜੇ, ਤੇ ਇਸੇ ਕਰਕੇ ਥੱਲੋਂ ਸਲਾਬਾ ਖੂਹੀਆਂ ਬਹਿ ਗਈਆਂ ਲੋਕਾਂ ਦੀਆਂ। ਤੇ ਬਾਕੀ ਅੱਜ ਆਪਣੇ ਇੱਥੇ ਬਹੁਤ ਵਧੀਆ ਸੰਸਥਾ ਬਹੁਤ ਚੰਗੀ ਸੇਵਾ ਕਰ ਰਹੇ ਨੇ, ਗਲੋਬਲ ਸਿੱਖਸ। ਤੁਸੀਂ ਆਨਲਾਈਨ ਵੀ ਵੇਖੋ ਇਹਨਾਂ ਦੇ ਤੇ ਕੰਮ, ਮੰਨ ਲਓ ਵੱਡੇ ਵੱਡੇ ਕਲਾਕਾਰ ਨੇ ਜਾਂ ਉਹ ਵੀ ਇੱਧਰ ਮੰਨ ਲਓ ਸਾਰਾ ਫੰਡ ਇਹਨਾਂ ਕੋਲ ਜਮ੍ਹਾਂ ਹੋ ਰਿਹਾ।
ਇੱਕ ਜੀ ਪ੍ਰਿੰਸ ਜੀ, ਇਹ ਮਕਾਨ ਨੰਬਰ ਲਿਖਿਆ ਗਿਆ, ਯਾਨੀ ਕਿ ਪਿੱਛੋਂ ਜਿਵੇਂ ਜਿਵੇਂ ਪਿੰਡਾਂ ਦੀ ਪ੍ਰੋਬਲਮ ਆ ਰਹੀ, ਉਸੇ ਤਰ੍ਹਾਂ ਮਕਾਨ ਨੰਬਰ ਦਾ ਸੀਰੀਅਲ ਨੰਬਰ ਹੈ।
ਹਾਂਜੀ ਹਾਂਜੀ, ਇਹ ਉਹਨਾਂ ਨੇ ਮਕਾਨ ਨੰਬਰ ਦਿੱਤੇ ਨੇ ਬਕਾਇਦਾ, ਉਹਨਾਂ ਦੀ ਟੀਮਾਂ ਆਉਣਗੀਆਂ ਚੈੱਕ ਕਰਨ, ਇਹ ਮਕਾਨ ਨੰਬਰ ਫਿਰ ਆਪਦੇ ਕਾਗਜ਼ਾਂ 'ਚ ਮਿਲਾਉਣਗੇ। ਮੌਜੂਦਾ ਸਰਪੰਚਾਂ ਦੇ ਸਾਈਨ ਵੀ ਕਰਵਾ ਕੇ ਲੈ ਗਏ ਨੇ। ਮੰਨ ਲਓ ਕੋਈ ਐਵੇਂ ਮਾੜੀ ਮੋਟੀ ਗੱਲ ਨਹੀਂ ਹੈਗੀ, ਬੜੀ ਪਹੁੰਚੀ ਹੋਈ ਸੰਸਥਾ ਤੇ ਬਹੁਤ ਅਸੀਂ ਇਹਨਾਂ ਦੇ ਵੀ ਸ਼ੁਕਰਗੁਜ਼ਾਰ ਹਾਂ ਕਿ ਜਿਹੜਾ ਕੰਮ ਅੱਜ ਆਪਾਂ ਨੂੰ ਇੱਥੇ ਮੇਰੇ ਹਿਸਾਬ ਨਾਲ ਸਰਕਾਰਾਂ ਦਾ ਲੱਗਦਾ ਸੀ, ਇਹ ਸੰਸਥਾਵਾਂ ਕਰ ਰਹੀਆਂ ਨੇ। ਬਾਕੀ ਥੋੜਾ ਸਰਕਾਰਾਂ ਦੇ ਅੱਗੇ ਵੀ ਸਾਨੂੰ ਇਹ ਵੀ ਥੋੜਾ ਜ਼ੋਰ ਲਾਓ, ਧਿਆਨ ਦਿਓ ਇੱਧਰ ਵੀ, ਇਸ ਏਰੀਆ 'ਚ ਵੀ ਲੋਕ ਵਸਦੇ ਨੇ।
ਇਸ ਤੋਂ ਇਲਾਵਾ ਹੋਰ ਕੀ ਕੀ ਨੁਕਸਾਨ ਹੋਏ ਨੇ ਤੇ ਕੀ ਕੀ ਮੰਗਾਂ ਨੇ ਜੀ?
ਨੁਕਸਾਨ ਜੀ ਹੁਣ ਝੋਨਾ ਜਿਹੜਾ ਜਿਹਦੇ ਤੇ ਸਿਰ ਤੇ ਫਸਲਾਂ ਨੇ, ਆਪਣੇ ਮੰਡੀਆਂ ਚੱਲਦੀਆਂ ਨੇ, ਸਾਰੀ ਮਾਰਕੀਟ ਚੱਲਦੀ ਹੈ। ਫਸਲਾਂ ਤਾਂ ਹੁਣ ਤਕਰੀਬਨ ਜਿਵੇਂ ਮਾੜੀਆਂ ਮੋਟੀਆਂ ਬਚੀਆਂ ਨੇ, ਬਾਕੀ ਤਾਂ ਤਬਾਹ ਹੀ ਨੇ। ਬਾਕੀ ਹੈਗਾ ਕੁਛ ਨਹੀਂ ਜੀ, ਮੰਗਾਂ ਹੀ ਨੇ ਸਾਡੀਆਂ ਚਾਰ ਪੰਜ ਸਰਕਾਰ ਦੇ ਅੱਗੇ।
ਜੀ।
ਮੰਗਾਂ ਇਹ ਨੇ ਜੀ, ਇੱਕ ਤਾਂ ਜਿਹੜੀਆਂ ਆਪਣੀਆਂ ਜ਼ਮੀਨਾਂ ਨੇ ਕੱਚੀਆਂ ਜੀ, ਇੱਕ ਤਾਂ ਇਹ ਪੱਕੀਆਂ ਕਰਾਉਣ, ਤੇ ਇੱਕ ਜਿਹੜਾ ਦਰਿਆ ਹੈ ਆਪਣਾ, ਮੰਨ ਲਓ ਪ੍ਰੋਪਰ ਇਹਦੀ ਕਟਾਈ ਹੋਵੇ, ਪ੍ਰੋਪਰ ਬੰਨ ਬੰਨਿਆ ਜਾਣ ਜਾਵੇ, ਤੇ ਜਿਵੇਂ ਜ਼ੀਰੋ ਲਾਈਨ ਹੈਗੀ ਹੈ, ਤਾਰਾਂ ਤੋਂ ਪਾਰੋਂ ਪਾਣੀ ਆਉਂਦਾ ਹੈ, ਉਹ ਉੱਚੀ ਹੋ ਜਾਵੇ ਵੀ ਥੋੜ੍ਹੀ ਜਿਹੀ, ਫਿਰ ਮਾਰ ਮੰਨ ਲਓ ਵੀ ਕਾਫੀ ਹੱਦ ਤੱਕ ਮੈਂ ਮੇਰੇ ਹਿਸਾਬ ਨਾਲ ਇਹ ਟਲ ਜਾਏਗਾ ਖਤਰਾ। ਤੇ ਇੱਕ ਜਿਵੇਂ ਬੱਚੇ ਨੇ ਇੱਥੋਂ ਦੇ ਬਾਰਡਰ ਏਰੀਏ ਦੇ, ਇਹਨਾਂ ਦਾ ਜਿਵੇਂ ਸਟੂਡੈਂਟਾਂ ਦਾ ਜਿਵੇਂ ਵੱਖਰਾ ਕੋਈ ਪੈਕੇਜ ਹੋਵੇ, ਨੌਕਰੀਆਂ ਦਾ ਆਧਾਰ। ਜਿਵੇਂ ਦੇਖੋ ਜੀ, ਨੌਕਰੀਆਂ ਕਿ ਕੋਈ ਕਿਸੇ ਕੋਲ ਹੈ ਕੋਈ ਨਹੀਂ ਇੱਥੇ। ਇਸੇ ਕਦੇ ਜੰਗ ਲੱਗ ਗਿਆ, ਕਦੇ ਪਾਣੀ ਆ ਗਿਆ, ਬੱਚਿਆਂ ਦੀ ਪੜ੍ਹਾਈ ਵਿੱਚੇ ਰਹਿ ਜਾਂਦੀ ਹੈ। ਜਿਹੜੇ ਸਕੂਲ ਨੇ ਉੱਥੇ ਰਾਤ ਕੈਂਪ ਬਣ ਜਾਂਦੇ, ਬੱਚਿਆਂ ਦੀ ਪੜ੍ਹਾਈ ਰਹਿ ਜਾਂਦੀ ਵਿੱਚੇ। ਉਹੀ ਹਿਸਾਬ ਹੈਗਾ, ਮੰਨ ਲਓ ਸਪੈਸ਼ਲ ਪੈਕੇਜ ਹੋਵੇ ਇਹਨਾਂ ਦਾ, ਮੰਨ ਲਓ ਬੱਚਿਆਂ ਦਾ ਇੱਥੋਂ ਬਾਰਡਰ ਏਰੀਆ ਦੀ ਬੈਲਟ ਦਾ, ਜਿਵੇਂ ਸੱਤ ਅੱਠ ਕਿਲੋਮੀਟਰ ਦੇ ਏਰੀਆ ਦੇ ਵਿੱਚ ਵਿੱਚ। ਤੇ ਹੋਰ ਜਿਵੇਂ ਇੱਕ ਅੱਧੀ ਮੰਗ ਹੈਗੀ ਹੈ, ਜਿਵੇਂ ਮਕਾਨ ਮਕੂਨ ਡਿੱਗੇ ਨੇ ਜਿਵੇਂ, ਇਹ ਚਲੋ ਅੱਗੇ ਤੁਹਾਨੂੰ ਦੱਸਿਆ ਵੀ ਸੰਸਥਾਵਾਂ ਨੇੜੇ ਹੋ ਕੇ ਕੰਮ ਕਰ ਰਹੀਆਂ ਨੇ, ਕੰਮ ਤਾਂ ਚਲੋ ਸਰਕਾਰਾਂ ਦੇ ਹੈਗੇ ਸੀ। ਬਾਕੀ ਅੱਗੇ ਆਹ ਦੋ ਤਿੰਨ ਮੰਗਾਂ ਹੈਗੀਆਂ ਨੇ ਆਪਣੀਆਂ ਜਾਇਜ਼ ਨੇ, ਇਹ ਰੱਖੀਆਂ ਜਾਣ ਸਰਕਾਰ ਦੇ ਅੱਗੇ। ਤੇ ਇੱਕ ਸ਼ੌਕ ਜੀ ਆਪਣੀ ਮੰਗ ਹੋਰ ਹੈਗੀ ਹੈ, ਜਿਵੇਂ ਮੰਨ ਲਓ ਵੀ ਬੱਚੇ ਜਿਵੇਂ ਕੋਈ ਦਸਵੀਂ ਪੜ੍ਹਦਾ ਹੈ ਜਾਂ ਪਲੱਸ ਟੂ ਪੜ੍ਹਦਾ ਹੈ, ਤਕਰੀਬਨ ਪਤਾ ਹੀ ਆਪਾਂ ਨੂੰ ਦਸਵੀਂ ਦੀ ਸਤਾਰਾਂ ਸੌ ਪਲੱਸ ਫੀਸ ਹੈ, ਬਾਰ੍ਹਵੀਂ ਦੀ ਜਿਹੜੀ ਉਹ ਇੱਕੀ ਬਾਈ ਸੌ ਤਕ- ਤਕਰੀਬਨ ਨੇੜੇ ਤੇੜੇ ਹੈਗੀ ਹੈ ਜੀ। ਤੇ ਵੀ ਬ- ਹੁਣ ਸਾਰਾ ਕੁਝ ਤਾਂ ਪਿਆ ਡੁੱਬਿਆ, ਕਿਸੇ ਕੋਲ ਕਿੱਲਾ ਹੈ, ਕਿਸੇ ਕੋਲ ਦੋ ਕਿੱਲੇ ਹੈ। ਤੇ ਸਰਕਾਰ ਦੇ ਅੱਗੇ ਇੱਕ ਹੀ ਗੁਜ਼ਾਰਿਸ਼ ਹੈ ਵੀ ਬੱਚਿਆਂ ਦੀ ਇੱਕ ਫੀਸ ਮਾਫ ਕਰਨ ਤੇ ਇੱਕ ਉਹ ਜਿਹੜੀਆਂ ਪੈਲੀਆਂ ਦੋ ਹਜ਼ਾਰ ਸੱਤ 'ਚ ਟੁੱਟੀਆਂ ਨੇ, ਉਹਨਾਂ ਦਾ ਵੀ ਹੱਲ ਜ਼ਰੂਰ ਕਰਨ, ਕਿਉਂਕਿ ਉਹ ਤਾਂ ਵਿਚਾਰੇ ਨਾ ਇੱਧਰ ਜੋਗੇ ਨਾ ਉੱਧਰ ਜੋਗੇ, ਉਹਨਾਂ ਦੇ ਇੰਤਕਾਲ ਵੀ ਟੁੱਟ ਗਏ, ਗਰਦੌਰੀਆਂ ਵੀ ਟੁੱਟ ਗਈਆਂ।